ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਲੁਧਿਆਣਾ ਦਾ ਵਿਵਾਦਾਂ ਵਿੱਚ ਰਹਿਣ ਵਾਲਾ toll plaza Ladowal toll plaza, ਜਿੱਥੇ ਇੱਕ ਮਾਸੂਮ ਨੂੰ ਬੰਨ੍ਹ ਕੇ ਉਸ ਤੇ ਤਸ਼ੱਦਦ ਢਾਈ ਗਈ। ਇਹ ਘਟਨਾ 28 ਫਰਵਰੀ ਦੀ ਹੈ, ਜਦੋਂ ਟੋਲ ਪਲਾਜ਼ਾ ਉੱਤੇ ਇੱਕ ਲਾਚਾਰ ਛੋਟਾ ਜਿਹਾ ਮਾਸੂਮ ਜੋ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਹੈ, ਜਿਸ ਦੇ ਸਿਰ ਦੇ ਉੱਤੇ ਪਿਤਾ ਦਾ ਹੱਥ ਵੀ ਨਹੀਂ ਹੈ, ਉਸ ਨੂੰ ਟੋਲ ਕਰਮੀਆਂ ਵੱਲੋਂ ਬੇਰਹਿਮੀ ਦੇ ਨਾਲ ਹੱਥ ਬੰਨ੍ਹ ਕੇ ਕੁੱਟਿਆ ਗਿਆ। ਹੱਦ ਤਾਂ ਉਦੋਂ ਹੋ ਗਈ ਕਿ ਭੀਖ ਤੋਂ ਮੰਗੇ ਹੋਏ ਪੈਸੇ ਵੀ ਉਸ ਤੋਂ ਖੋਹ ਲਿੱਤੇ ਗਏ। ਪਰ ਇਸ ਟੋਲ ਪਲਾਜ਼ਾ ਤੋਂ ਲੰਘ ਰਹੇ ਇੱਕ NRI ਅਤੇ ਕਾਉਂਸਲਰ ਨੇ ਜਦੋਂ ਇਸ ਸਾਰੀ ਘਟਨਾ ਨੂੰ ਵੇਖਿਆ ਤਾਂ ਜਾ ਕੇ ਉਸ ਟੋਲ ਕਰਮੀ ਨੂੰ ਚੰਗਾ ਲਤਾੜਿਆ ਅਤੇ ਇਸ ਪੂਰੇ ਘਟਨਾਕ੍ਰਮ ਦੀ ਵੀਡੀਓ ਬਣਾ ਕੇ ਵਾਇਰਲ ਕੀਤੀ। ਆਓ ਪਹਿਲਾਂ ਤੁਹਾਨੂੰ ਇਹ ਵੀਡੀਓ ਵਿਖਾਉਂਦੇ ਹਾਂ ਕਿ ਇਨਸਾਨੀਅਤ ਕਿਸ ਹੱਦ ਤੱਕ ਮਰ ਗਈ ਹੈ ਕੁਝ ਲੋਕਾਂ ਦੇ ਵਿੱਚ।
ਨਾਂ ਕੀ ਹੈ ਤੇਰਾ? ਨਾਂ ਕੀ ਹੈ ਤੇਰਾ? ਨਾਂ ਦੱਸ।
ਨਾ ਮੇਰਾ ਸਰ ਰਾਹੁਲ ਆ।
ਰਾਹੁਲ ਹੈ। ਇਹਨੂੰ ਉਹ ਦੇਖੋ, ਉਹਦੇ ਹੱਥ ਦੇ ਕਿੰਨੇ ਬੰਨੇ ਹੋਆ।
ਬੰਦੇ ਆ ਕਿ ਕੀ ਆ? ਸ਼ਰਮ ਦਾ ਘਾਟਾ।
ਸਰ ਦੱਸੋ, ਆਪਾਂ ਕਿਹੜਾ ਵੀ ਬੱਚੇ ਆ, ਦੱਸੋ।
ਉਹ ਜਾ ਗਾ, ਮੈਨੂੰ ਬੋਲਣ ਦਾ ਤੈਨੂੰ ਪਤਾ ਸ਼ਰਮ ਦਾ ਇੰਨੀ ਅਕਲ ਹੁੰਦੀ ਮਾਰਿਆ ਇਹਨੂੰ ਬੰਦਾ।
ਉਹ ਦੇਖੋ, ਉਹਦੇ ਹੱਥ ਕੀ ਬਣੇ ਆ ਉਹਦੇ। ਦੀਦੇ ਆ ਤੈਨੂੰ ਹੱਥ?
ਹੁਣੀ ਸਰ ਬੰਨਿਆ ਆਪਾਂ ਇਹਨੂੰ 2 ਮਿੰਟ ਵਾਸਤੇ ਸਿਰਫ।
ਦੀਦੇ ਆ ਤੈਨੂੰ? ਬੰਨਿਆ ਤੇ ਇਹੀ, ਸਾਨੂੰ ਕੀ ਪਤਾ ਕਿਹਦਾ ਕਾਹਦਾ ਬੰਨਿਆ, ਸਾਨੂੰ ਕੀ ਕਰਦਾ ਪਤਾ ਕਾਹਦਾ ਬੰਨਿਆ।
ਅਸੀਂ ਕਿਹੜਾ ਬੱਚੇ ਆ ਸਰ, ਆਪਾਂ ਇਹਨਾਂ ਨੂੰ।
ਬੱਚੇ ਉਹਦੇ ਹੱਥ ਦੇ, ਜੇ ਤੈਨੂੰ ਬੰਨੀ ਤੇ ਬੰਨੀ ਤੈਨੂੰ।
ਤੂੰ ਗੱਲ ਸੁਣ, ਤੈਨੂੰ ਕੀ ਹੱਕ ਹੈ ਉਹਨੂੰ ਬੰਨਣ ਦਾ?
ਸਰ ਬੱਚੇ ਆ ਤਾਂ ਥੱਲੇ ਆ ਜਾਊਗਾ, ਆਪਾਂ ਤਾਂ ਇਹਨੂੰ ਇਦਾਂ ਬੰਨਿਆ।
ਤੇਰੇ ਕੋਲ ਹੱਕ ਹੈ ਕੋਈ? ਤੇਰੇ ਕੋਲ ਕੀ ਹੱਕ ਆ? ਤੂੰ ਕਿੱਦਾਂ ਉਹਨੂੰ ਬੰਨ ਸਕਦਾ? ਤੇਰੇ ਕੋਲ ਕੀ ਅਧਿਕਾਰ ਆ?
ਚਲੋ ਸਰ ਸੋਰੀ, ਆਪਾਂ ਤੁਹਾਨੂੰ ਲੱਗਦਾ ਵਾ ਆਪਾਂ ਇਹਨਾਂ ਬੱਚਿਆਂ ਨਾਲ ਮਾੜਾ ਕੀਤਾ, ਆਪਾਂ ਸੋਰੀ ਮੰਗਦੇ ਤਾਂ ਚਲੋ ਠੀਕ ਆ ਸਰ।
ਹੈ ਆਪਾਂ ਤੈਨੂੰ ਕੁੱਟਿਆ ਵੀ
ਆਹ ਟੋਲ ਪਲਾਜ਼ਾ ਹੀ, ਇੱਥੇ ਨਿਆਣਾ ਬੰਨਿਆ ਹੋਇਆ ਆ, ਖੜੇ ਆ ਦੇਖੋ।
ਪੈਸੇ ਮੰਗਦੇ ਸਰ।
ਉਹ ਮੰਗੇ, ਤੁਸੀਂ ਨਹੀਂ ਮੰਗਦੇ,
ਤੂੰ ਹੀ ਨਹੀਂ ਮੰਗਦਾ, ਤੂੰ ਇਹ ਸ਼ਰੇਆਮ ਮੰਗਦੇ ਆ।
ਸਰ ਥੱਲੇ ਆ ਜਾਊ ਕਿਤੇ ਗਰੀਬ ਬੱਚੇ ਆ, ਝੁੱਗੀਆਂ 'ਚ ਰਹਿੰਦੇ ਆ, ਇਹਨਾਂ ਦੀ ਮੰਮੀਆਂ ਨੂੰ ਪਤਾ ਨਹੀਂਗਾ, ਇਹਨਾਂ ਦੇ ਮਾਵਾਂ ਨੂੰ ਪਤਾ, ਮੰਮੀ ਨੂੰ ਪਤਾ ਨਹੀਂ ਹੈਗਾ ਇਹ ਕਿੱਥੇ।
ਝੁੱਗੀਆਂ 'ਚ ਰਹਿੰਦੇ ਆ। ਉਹ ਤੈਂ ਗਲਤੀ ਕੀਤੀ ਆ,
ਚਲੋ ਸਰ ਮੈਂ ਸੋਰੀ ਮੰਗਦਾ ਤੁਹਾਡੇ ਕੋਲ, ਠੀਕ ਆ ਸਰ। ਇਹ ਇਹਨਾਂ ਦੇ ਹੈਗੇ ਆ, ਉਹਨਾਂ ਨੂੰ ਮੰਮੀ ਡੈਡੀ ਨੂੰ ਤਾਂ ਪਤਾ ਵੀ ਨਹੀਂ, ਪੜਨ ਆਉਂਦੇ ਆ ਸਰ ਇਹ।
ਜੇ ਗਰੀਬ ਆ, ਕਿਸੇ ਨਾਲ ਧੱਕਾ ਨਹੀਂ ਕਰੀਦਾ ਹੁੰਦਾ। ਅੱਛਾ,
ਸਰ ਆਪਾਂ ਇਹਨਾਂ ਦੀ ਫਿਕਰ ਕਰੀਦਾ ਵਾ ਸਰ।
ਆਹ ਵੇਖ ਲਓ ਜੀ।
ਬਕਵਾਸ ਕਰਦਾ।
Don't look me like that.
Sir ਆਪਾਂ ਸਾਰਿਆਂ ਦਾ ਫਿਕਰ ਕਰੀਦਾ ਤੇ ਕਿਸੇ ਨੂੰ ਕੋਈ
ਚੱਲ
ਆ ਸਹੀ ਕੰਮ ਨਹੀਂ ਕੀਤਾ ਹੈਗਾ ਤੁਸੀਂ, ਪਤਾ ਤੁਹਾਨੂੰ?
ਗਲਤੀ ਹੁੰਦੀ ਆ।
ਸਹੀ ਕੰਮ ਨਹੀਂ ਕੀਤਾ ਹੈਗਾ।
ਕੀ ਸਹੀ ਨਹੀਂ ਕੀਤਾ?
ਆ ਜਿਹਨੂੰ ਬੰਨਿਆ
ਗੱਡੀ ਥੱਲੇ ਦੇ ਜ਼ਿੰਮੇਵਾਰ ਆ ਤੁਸੀਂ?
ਤੂੰ ਜ਼ਿੰਮੇਵਾਰ ਇਹਨੂੰ
ਜ਼ਿੰਮੇਵਾਰ ਆ ਤਾਂ ਤੁਸੀਂ ਪੁਲਿਸ ਨੂੰ ਕਾਲ ਕਰ,
ਤੁਸੀਂ ਜ਼ਿੰਮੇਵਾਰ
ਬੰਨਣ ਦਾ ਕੀ ਮਤਲਬ?
ਪੁਲਿਸ ਨੂੰ ਕਾਲ ਕਰ ਫਿਰ, ਪੁਲਿਸ ਨੂੰ ਕਾਲ ਕਰ।
ਆ? ਤੁਸੀਂ ਜ਼ਿੰਮੇਵਾਰ ਆ? ਗੱਡੀ ਥੱਲੇ ਆ ਜੂਗੇ, ਜ਼ਿੰਮੇਵਾਰ ਆ।
ਨਹੀਂ, ਪੁਲਿਸ ਨੂੰ ਕਾਲ ਕਰ ਫਿਰ,
ਤੇਰੀ ਕੀ ਜ਼ਿੰਮੇਵਾਰੀ ਆ?
ਅਸੀਂ ਡਿਊਟੀ ਤੇ
ਪੁਲਿਸ ਨੂੰ ਕਾਲ ਕਰ।
ਤੂੰ ਕਾਹਦਾ ਜ਼ਿੰਮੇਵਾਰ ਆ?
ਵੀਰੇ, ਅਸੀਂ ਕਿੰਨੀ ਵਾਰ ਭਜਾਵਾਂਗੇ ਯਾਰ,
ਕਿੰਨੀ ਵਾਰ
ਤੇਰਾ ਕੀ ਜ਼ਿੰਮੇਵਾਰ ਆ?
ਕਿੰਨੀ ਵਾਰ ਭਜਾਵਾਂਗੇ?
ਪੁਲਿਸ ਤੇ
ਨਹੀਂ, ਬੰਨਣ ਦਾ ਤੈਨੂੰ ਕੀ ਹੱਕ ਆ?
ਵੀਡੀਓ ਬਣਾਉਣਾ ਭਾਜੀ ਇਹ ਨਹੀਂ ਹੁੰਦਾ, ਵੀਡੀਓ ਬਣਾਉਣੇ ਪਏ, ਠੀਕ
ਤੇਰੀ ਕੀ ਜ਼ਿੰਮੇਵਾਰੀ ਆ? ਤੇਰੀ
ਇਹ ਤੇਰੀ ਠੀਕ ਹੈ।
ਆ? ਅਸੀਂ ਸਹੀ ਇਹਨੂੰ ਦੋ ਵਾਰ ਭਜਾਇਆ, ਤਿੰਨ ਵਾਰ, ਚਾਰ, 25
ਕੀ ਜ਼ਿੰਮੇਵਾਰੀ ਆ?
ਸਾਨੂੰ ਕੀ ਪਤਾ ਭਜਾਇਆ ਕਿ ਨਹੀਂ ਭਜਾਇਆ, ਸਾਨੂੰ ਕੀ ਪਤਾ
ਵਾਰ, ਠੀਕ ਆ? ਤੈਨੂੰ ਨਹੀਂ ਪਤਾ, ਵੀਡੀਓ ਬਣਾਉਣ ਦਾ ਹੱਕ
ਤੇਰੀ ਕੀ ਡਿਊਟੀ
ਵੀ ਹੱਕ ਨਹੀਂ ਹੈਗਾ ਆ, ਹੈਗਾ ਹੱਕ, ਲੀਗਲ ਹੈ ਸਾਰਾ ਕੁਝ।
ਵੀ ਨਹੀਂ ਤੁਹਾਨੂੰ। ਬਣਾਈ ਜਾ ਯਾਰ, ਬਣਾਈ ਜਾ ਵੀਰੇ, ਬਣਾਈ ਜਾ, ਜਾ ਬਣਾਈ ਜਾ।
ਅੱਛਾ, ਬਣਾਉਂਦਾ ਹੀ ਆ ਫਿਰ
ਲੈ ਤੂੰ ਹੁਣ ਹੱਥ ਲਾ ਕੇ ਦਿਖਾ ਲੈ ਫਿਰ।
ਹੈ
ਉਹ ਸਰ ਆਪਾਂ ਹੱਥ ਥੋੜਾ ਲਾਉਂਦੇ ਆ, ਆਪਾਂ
ਬੰਨਣ ਦੀ ਬਹੁਤ ਦੂਰ, ਹੱਥ ਲਾ ਕੇ
ਹੱਥ
ਨੂੰ
ਦਿਖਾ ਲੈ ਤੂੰ।
ਕਾਲੀ ਲਾਣਾ ਯਾਰ,
ਹੱਥ ਲਾਉਣ ਦੇ ਇਹਨਾਂ ਨੂੰ ਆਪਾਂ
ਲਾ ਤੂੰ ਉਹਨੂੰ ਹੱਥ।
ਪੈਸੇ ਮੰਗੂਗਾ ਭਜਾਵਾਂਗੇ।
ਮਾਰੀਦਾ ਵੀ ਨਹੀਂ, ਇਹਦਾ ਆਪਾਂ ਫੁੱਲ ਬੁਲਾਈਦਾ ਵਾ ਬਈ
ਕਿਉਂ ਤੂੰ ਭਜਾਊਂਗਾ? ਤੇਰੇ ਕੋਲ ਅਥਾਰਟੀ ਕੀ ਆ?
ਉਹ ਗੱਡੀ ਥੱਲੇ ਆ ਜਾਊਗਾ, ਤੁਸੀਂ ਜ਼ਿੰਮੇਵਾਰ ਆ।
ਆ ਜਾਵੇ, ਤੇਰੀ ਅਥਾਰਟੀ ਹੈ ਕੋਈ?
ਪੈਸੇ ਕਿਹਨੇ ਲਏ?
ਇਹਦੀ ਲੱਤ ਟੁੱਟ ਜੂਗੀ, ਜ਼ਿੰਮੇਵਾਰ ਤੁਸੀਂ, ਇਹਦੀ ਲੱਤ ਟੁੱਟ ਜੂਗੀ,
ਇਹਦੇ ਕੋਲੋਂ ਪੈਸੇ ਕਿਹਨੇ ਲਏ? ਪੈਸੇ ਇਹਦੇ
ਨਹੀਂ, ਸੁਣ ਗੱਲ,
ਜ਼ਿੰਮੇਵਾਰ ਆ।
ਕੋਲੋਂ ਪੈਸੇ ਕਿਹਨੇ ਲਏ?
ਤੇਰੇ ਕੋਲ ਕੋਈ ਅਧਿਕਾਰ ਹੈਗਾ?
ਹਾਂਜੀ
ਇਹਦੇ ਪੈਸੇ ਕਿਹਨੇ ਲਏ?
ਤੇਰੇ ਕੋਲ ਕੋਈ ਅਧਿਕਾਰ ਹੈਗਾ?
ਭਾਜੀ, ਤੁਹਾਡੇ ਕੋਲ ਅਧਿਕਾਰ ਹੈਗਾ,
ਸਾਡੇ ਕੋਲ ਬੱਚੇ ਨੂੰ ਬਚਾਉਣ ਦਾ ਅਧਿਕਾਰ ਹੈਗਾ।
ਬੱਚੇ ਨੂੰ ਬਚਾਉਣ ਦਾ ਅਧਿਕਾਰ ਹੈਗਾ।
ਅਸੀਂ ਤਾਂ ਉਹਨੂੰ ਛੱਡ ਦੇਣਾ ਹੀ। 2 ਮਿੰਟ ਪਨਿਸ਼ਮੈਂਟ ਦਿੱਤੀ ਆ, ਕਿਉਂ ਦੀ ਅਸੀਂ
ਕੋਈ ਗੱਲ ਨਹੀਂ।
ਇਹ ਪਨਿਸ਼ਮੈਂਟ ਹੋਰ ਕਿਹਨੇ ਲਏ?
ਪਨਿਸ਼ਮੈਂਟ।
ਗੱਡੀ ਥੱਲੇ।
ਤੁਸੀਂ ਜ਼ਿੰਮੇਵਾਰ ਨਹੀਂ ਹੈਗੇ। ਤੁਸੀਂ ਜਿੰਨੇ ਜਣੇ ਖੜੇ ਵੀਡੀਓ ਬਣਾਉਣੇ ਨਾ, ਤੁਸੀਂ ਜ਼ਿੰਮੇਵਾਰ ਨਹੀਂ।
ਮੇਰੀ ਸੁਣ ਗੱਲ, ਤੈਨੂੰ ਕਿਹਨੇ ਅਧਿਕਾਰ ਦਿੱਤਾ ਪਨਿਸ਼ਮੈਂਟ ਕਰਨ ਦਾ?
ਇਹਦੇ ਘਰ ਦੇ ਸਾਡੀ ਕੰਪਨੀ ਸਾਨੂੰ ਕਹੂਗੀ,
ਸਾਨੂੰ ਥੋੜਾ ਰੱਖਣ ਅਲਾਉਡ ਨਹੀਂ ਸਾਨੂੰ ਪੈਸੇ, ਸਾਨੂੰ ਆਪ ਹੀ ਆਪਣੇ ਨਹੀਂ ਪੈਸੇ ਰੱਖਦੇ
ਮੈਂ ਕਹਿੰਦਾ ਤੇਰੀ ਕੰਪਨੀ ਹੋਵੇ, ਤੇਰੀ ਕੰਪਨੀ ਨੇ ਤੈਨੂੰ ਕੋਈ ਲਿਖ ਕੇ ਦਿੱਤਾ?
ਸਾਡੀ ਕੰਪਨੀ ਸਾਨੂੰ ਕਹੂਗੀ।
ਪੈਸੇ ਦਿਓ।
ਇਹਦੇ ਪੈਸੇ ਦਿੰਨਾ, ਇਹ ਸਾਡੀ ਕੰਪਨੀ ਸਾਨੂੰ ਕਹੂਗੀ, ਸਾਡੀ ਕੰਪਨੀ ਸਾਨੂੰ
ਕੱਢ ਪੈਸੇ ਦੇ, ਪੈਸੇ ਦੇ। ਤੇਰੀ ਕੰਪਨੀ ਨੇ ਤੈਨੂੰ ਲਿਖ ਕੇ ਦਿੱਤਾ?
ਇਹ ਆਪ ਆਪ ਲਾਉਣਾ ਹੋਣਾ, ਜੇਬੀ ਚ ਪੈਗ ਲਾਉਣਾ ਹੋਣਾ ਤੁਸੀਂ, ਉਹਦੇ ਪੈਸੇ ਖੋਗੇ, ਹੋਰ ਕੀ ਕਰਨਾ ਹੋਣਾ? ਆਪਣਾ ਘਰ ਚਲਾਉਣਾ।
ਠੀਕ ਹੈ ਨਾ? ਕੱਢ ਪੈਸੇ ਦੇ, ਪੈਸੇ ਦੇ ਉਹਦੇ।
ਇਹਨਾਂ ਨੇ ਥੋੜੀ
ਕਿਉਂ ਨਹੀਂ ਦਿਓਗੇ ਤੁਸੀਂ?
ਉੱਪਰ ਲੈ ਕੇ ਜਾਂਦੇ ਅਸੀਂ ਆਪਣੇ
ਤੂੰ ਆਪਣੀ ਮਰਜ਼ੀ ਨਾਲ ਇਹਨੂੰ ਬੰਨ ਸਕਦਾ ਨਹੀਂ, ਇਹਦੇ ਪੈਸੇ ਦੇ ਪਹਿਲਾਂ।
ਕਿਉਂ ਦੇ ਕੇ ਜਾਓਗੇ?
ਆਫਿਸ ਲੈ ਕੇ ਪੈਸੇ ਤਾਂ ਮਿਲੋਗੇ ਤੁਸੀਂ ਵੀ। ਚਲੋ ਆਫਿਸ,
ਕਿਉਂ ਜੇ ਚੱਲਣਾ?
ਚੱਲ ਯਾਰ, ਕਰਨਾ ਲਾ ਸਾਈਡ ਤੇ, ਚੱਲ ਆਫਿਸ ਤੇ ਚੱਲ।
ਚਲੋ ਆਓ, ਆਜੋ ਆਜੋ,
ਆਫਿਸ ਚੱਲ।
ਪੈਸੇ ਕੱਢ ਉਹਦੇ ਪਹਿਲਾਂ, ਪੈਸੇ ਕੱਢ ਪਹਿਲਾਂ।
ਚੱਲ ਪੈਸੇ ਆ ਜਾ,
ਤੂੰ ਕੰਪਨੀ ਤੋਂ
ਹੁਣ ਜਾਂਦਾ ਨਹੀਂ, ਬੱਚਾ ਨਹੀਂ।
ਮੈਂ ਲੈ ਕੇ ਜਾਣਾ, ਮੈਂ ਲੈ ਕੇ ਜਾਣਾ। ਆ ਜਾ, ਤੂੰ ਡਰਨਾ, ਮੈਂ ਤੇਰੇ ਨਾਲ ਖੜਾ, ਜੋ ਮਰਜ਼ੀ ਹੋਣਾ। ਮੇਰੇ ਨਾਲ ਮੈਂ ਤੈਨੂੰ ਕਹਿੰਦਾ, ਮੈਂ ਤੈਨੂੰ ਕੁਛ ਨਹੀਂ ਹੋਣ ਦਵਾਂ, ਜੋ ਮਰਜ਼ੀ ਹੋ ਜਾਏ।
ਤੂੰ ਲਿਆ ਕੰਪਨੀ ਸਾਦੇ।
ਤੇ ਆਓ ਗੁਰਪਿਆਰਿਓ, ਹੁਣ ਤੁਹਾਨੂੰ ਸੁਣਾਉਂਦੇ ਹਾਂ ਕਿ NRI Chamkaur Singh ਜੋ ਉਸ ਮੌਕੇ ਤੇ ਮੌਜੂਦ ਸਨ ਅਤੇ ਕਾਉਂਸਲਰ ਗੁਰਨਾਮ ਸਿੰਘ, ਜਿਨ੍ਹਾਂ ਨੇ ਉੱਚ ਅਧਿਕਾਰੀਆਂ ਨੂੰ ਇਸ ਬਾਰੇ ਕੰਪਲੇਨ ਵੀ ਕੀਤੀ, ਮੇਲਸ ਵੀ ਕੀਤੀਆਂ, ਉਹਨਾਂ ਦਾ ਕੀ ਕਹਿਣਾ ਹੈ ਇਸ ਸਾਰੇ ਮਾਮਲੇ ਬਾਰੇ।
ਕੋਈ ਪਤਾ ਨਹੀਂ ਸੀ। ਅਸੀਂ ਉਤਰ ਕੇ ਪੁੱਛਿਆ ਬੱਚੇ ਨੂੰ ਕੀ ਗੱਲ, ਕਹਿੰਦਾ ਮੈਨੂੰ ਇਹਨਾਂ ਨੇ ਬੰਨਿਆ ਆ। ਤੇ ਉਹਨਾਂ ਨੂੰ ਪੁੱਛਿਆ, ਕਹਿੰਦੇ ਜੀ ਇਹ ਭੀਖ ਮੰਗਦਾ ਆ, ਅਸੀਂ ਤਾਂ ਬੰਨਿਆ ਸੀ। ਉਹਨਾਂ ਨੂੰ ਪੁੱਛਿਆ ਵੀ ਭੀਖ ਮੰਗਦਾ ਜਾਂ ਕੁਝ ਵੀ ਕਰਦਾ, ਪਰ ਤੁਸੀਂ ਇਹਨੂੰ ਬੰਨ੍ਹ ਤਾਂ ਸਕਦੇ ਨਹੀਂ। ਕਹਿੰਦੇ ਅਸੀਂ ਬੰਨ੍ਹ ਸਕਦੇ ਹਾਂ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ, ਗੱਡੀਆਂ ਥੱਲੇ ਆਊ, 100 ਤੇ ਗੱਡੀਆਂ ਆਉਂਦੀਆਂ, ਇਦਾਂ ਕਰਦੇ ਆ। ਪਰ ਸਾਡੇ ਨਾਲ ਉਹਨੇ ਉਲਝਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਸਾਨੂੰ ਜੋ ਪਹਿਲ ਦੇ ਆਧਾਰ ਤੇ ਸਾਨੂੰ ਕਰਨਾ ਚਾਹੀਦਾ, ਮੈਂ ਬੱਚੇ ਨੂੰ ਖੋਲ੍ਹਿਆ, ਬੱਚੇ ਨੂੰ ਖੋਲ੍ਹ ਕੇ ਉਹਦੇ ਹੱਥ ਮਲੇ, ਕਿਉਂਕਿ ਉਹਦੇ ਨਿਸ਼ਾਨ ਕਾਫੀ ਪਏ ਹੋਏ ਸੀ, ਘੁੱਟ ਕੇ ਬੰਨਿਆ ਸੀਗਾ ਤੇ ਬੱਚਾ ਡਰਦਾ ਸੀਗਾ।
ਫਿਰ ਆਣ ਕੇ ਰਾਤ ਨੂੰ ਮੈਂ DGP Punjab ਨੂੰ ਤੇ ADGP human rights ਨੂੰ ਮੇਲ ਕਰ ਦਿੱਤੀ ਸੀਗੀ, ਉਹਦਾ ਹਜੇ ਤੱਕ ਮੈਨੂੰ ਕੋਈ ਰਿਸਪੌਂਸ ਨਹੀਂ ਆਇਆ ਹੈਗਾ। ਕੱਲ ACP Ludhiana ਨਾਲ ਵੀ ਮੇਰੀ ਫੋਨ ਤੇ ਗੱਲ ਹੋਈ ਸੀ ਵੀ ਮੈਂ ਉਹਦੇ ਸੰਬੰਧ ਵਿੱਚ ਬਿਆਨ ਦਰਜ ਕਰਾਉਣਾ ਚਾਹੁੰਦਾ, ਵੀ ਦੱਸੋ ਮੇਰੀ ਤੁਸੀਂ ਕਿਹਨੂੰ ਮਾਰਕ ਕੀਤੀ ਆ ਜਾਂ ਕੁਛ ਆ। ਅੱਜ ਸਵੇਰੇ ਮੈਂ SHO Ladowal ਦਾ ਫੋਨ ਨੰਬਰ ਲਿਆ ਆ ਤੇ ਹੁਣ ਅਸੀਂ ਸ਼ਾਮ ਨੂੰ ਅਸੀਂ ਜਾ ਕੇ ਉੱਥੇ ਲਿਖਤੀ ਦਰਖਾਸਤ ਵੀ ਆਪਣੇ ਵੱਲੋਂ ਕਰਕੇ ਆਉਣੀ ਆ, ਕਿਉਂਕਿ ਸ਼ਾਇਦ ਹੋਰ ਸੰਸਥਾਵਾਂ ਨੇ ਵੀ ਕਈ ਮਤਲਬ ਪਾਈ ਇਹਦੀ ਵੀ ਇਹਦੀ ਜਾਂਚ ਹੋਣੀ ਚਾਹੀਦੀ ਆ, ਪਰ ਇਹ ਬਹੁਤ ਹੀ ਮਾੜਾ ਕੰਮ ਹੋਇਆ ਆ।
ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਅਤੇ ਟੋਲ ਅਧਿਕਾਰੀਆਂ ਨੇ ਦੱਸਿਆ ਕਿ ਬੱਚਾ ਗੱਡੀ ਥੱਲੇ ਆਉਣ ਵਾਲਾ ਸੀ, ਇਸ ਕਰਕੇ ਉਸ ਨੂੰ ਬੰਨ੍ਹ ਕੇ ਸਾਈਡ ਤੇ ਬਿਠਾ ਦਿੱਤਾ ਗਿਆ। ਜਾਂਚ ਅਧਿਕਾਰੀ ਸੁਰਜੀਤ ਸਿੰਘ ਦੀ ਪਹਿਲਾਂ ਸੁਣਦੇ ਹਾਂ ਤੇ ਉਸ ਤੋਂ ਬਾਅਦ ਬਾਕੀ ਗੱਲ ਕਰਦੇ ਹਾਂ।
ਦੇ ਜਿਹੜੇ ਮੈਨੇਜਰ ਆ, ਇਹਨਾਂ ਦਾ ਕਹਿਣਾ ਵਾ ਕਿ ਉਧਰ ਜਿਹੜਾ ਸਿਕਿਉਰਿਟੀ ਵਾਲੇ ਸੀਗੇ, ਬੱਚਾ ਮੰਗਣ ਲਈ ਉੱਥੇ ਗਿਆ, ਬਾਹਰ ਗੱਡੀ ਥੱਲੇ ਆਉਣ ਲੱਗਿਆ ਸੀਗਾ, ਇਹਨਾਂ ਨੇ ਬੱਚੇ ਨੂੰ ਉੱਥੇ ਬਿਠਾਇਆ, ਜਿਹੜਾ ਉਹਨੂੰ ਬੱਚੇ ਨੂੰ ਬੰਨਿਆ, ਉਹ ਗਲਤ ਕੰਮ ਕੀਤਾ।
ਹੂੰ
ਪਰ ਇਹ ਕਹਿੰਦੇ ਵੀ ਅਸੀਂ ਤਾਂ ਕੀਤਾ ਸੀਗਾ ਕਿ ਇਹਦੇ ਵਾਰਸਾਂ ਨੂੰ ਬੁਲਾ ਕੇ ਉਹਦੇ ਹੈਂਡਓਵਰ ਕਰ ਦਈਏ ਕਿ ਉਹ ਗੱਡੀ ਗੁੱਡੀ ਥੱਲੇ ਨਾ ਆ ਜਾਵੇ। ਠੀਕ ਹੈ, ਫਿਰ ਵੀ ਇਹਦੇ ਸੰਬੰਧ ਦੇ ਵਿੱਚ ਮੈਂ ਪੜਤਾਲ ਕਰ ਰਿਹਾ ਜੀ, ਜਿਹੜਾ ਕਸੂਰ ਹੋਊਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ ਅਸੀਂ।
ਹੂੰ ਬੱਚੇ ਦਾ ਵੀ ਕਹਿਣਾ, ਬੱਚਾ ਕਹਿੰਦਾ ਮੈਨੂੰ ਪਿੱਟਿਆ ਵੀ ਇਹਨਾਂ ਨੇ, ਕੁੱਟਿਆ ਵੀ ਸਿਕਿਉਰਿਟੀ ਗਾਰਡ।
ਜੀ ਸਰ, ਜਿਹੜੀ ਮੈਂ ਇਹਦੇ ਸੰਬੰਧ 'ਚ ਤੁਹਾਨੂੰ ਦੱਸਿਆ ਜੀ, ਮੈਂ ਵੈਰੀਫਾਈ ਕਰ ਰਿਹਾ ਵਾਂ।
ਗੁਰੂ ਪਿਆਰਿਓ, ਮੰਨਿਆ ਬੱਚਾ ਅਗਰ ਗੱਡੀ ਥੱਲੇ ਆਉਣ ਵਾਲਾ ਸੀ ਤਾਂ ਟੋਲ ਕਰਮੀਆਂ ਦਾ ਕੋਈ ਹੱਕ ਨਹੀਂ ਬਣਦਾ ਕਿ ਜੋ ਬੱਚਾ ਆਪਣਾ ਘਰ ਚਲਾਉਣ ਵਾਸਤੇ, ਆਪਣਾ ਪਰਿਵਾਰ ਚਲਾਉਣ ਵਾਸਤੇ ਭੀਖ ਮੰਗ ਕੇ ਗੁਜ਼ਾਰਾ ਕਰ ਰਿਹਾ ਹੈ, ਉਸ ਨੂੰ ਇਸ ਤਰੀਕੇ ਨਾਲ ਬੰਨ੍ਹ ਕੇ ਉਸ ਤੇ ਤਸ਼ੱਦਦ ਕੀਤੀ ਜਾਵੇ, ਉਸ ਨਾਲ ਕੁੱਟਮਾਰ ਕੀਤੀ ਜਾਵੇ, ਉਸ ਤੋਂ ਪੈਸੇ ਖੋਹ ਲਏ ਜਾਣ।
ਇਹ ਸਿਰਫ ਤੇ ਸਿਰਫ ਘਟੀਆ ਤੇ ਗਿਰੀ ਹੋਈ ਸੋਚ ਵਾਲੇ ਇਨਸਾਨ ਹੀ ਕਰ ਸਕਦੇ ਨੇ। ਇੱਕ ਇਨਸਾਨ ਜਿਸ ਦੇ ਅੰਦਰ ਇਨਸਾਨੀਅਤ ਭੋਰਾ ਵੀ ਜਿਉਂਦੀ ਹੋਵੇ, ਉਹ ਅਜਿਹਾ ਕਾਰਜ ਕਦੇ ਵੀ ਨਹੀਂ ਕਰ ਸਕਦਾ। ਇਸ ਤੋਂ ਤਾਂ ਚੰਗਾ ਹੁੰਦਾ ਕਿ ਉਸ ਬੱਚੇ ਨੂੰ ਇਹ ਟੋਲ ਪਲਾਜ਼ਾ ਵਾਲੇ ਆਪ 50-100 ਰੁਪਇਆ ਦੇ ਕੇ ਉੱਥੋਂ ਭੇਜ ਦਿੰਦੇ, ਕਿਉਂਕਿ ਗਰੀਬ ਕਾ ਮੂੰਹ ਗੁਰੂ ਕੀ ਗੋਲਕ ਸਾਡੇ ਗੁਰਾਂ ਨੇ ਹੀ ਆਖਿਆ ਹੈ। ਤੇ ਅਸੀਂ ਬਹੁਤ ਮੰਦਰ ਗੁਰਦੁਆਰਿਆਂ 'ਚ ਜਾ ਕੇ ਮੱਥੇ ਟੇਕਦੇ ਹਾਂ, ਚੜਾਵੇ ਚੜਾਉਂਦੇ ਹਾਂ, ਦੇਹਧਾਰੀਆਂ ਦੇ ਪਿੱਛੇ ਲੱਗ ਕੇ ਆਪਣੀ ਖੂਨ ਪਸੀਨੇ ਦੀ ਕਮਾਈ ਉਹਨਾਂ ਦੇ ਚਰਨਾਂ 'ਚ ਜਾ ਬਹਾਨੇ ਹਾਂ। ਸਾਡਾ ਫਰਜ਼ ਬਣਦਾ ਹੈ ਕਿ ਅਜਿਹੇ ਗਰੀਬ ਗੁਰਬਿਆਂ ਦੀ ਅਸੀਂ ਆਪ ਹੱਥੀਂ ਮਦਦ ਕਰੀਏ, ਤਾਂ ਜੋ ਅਜਿਹੇ ਮਾਸੂਮ ਸੜਕਾਂ ਉੱਤੇ ਭੀਖ ਮੰਗਦੇ ਹੋਏ ਸਾਨੂੰ ਨਜ਼ਰ ਨਾ ਆਉਣ। ਇਸ ਤਰੀਕੇ ਨਾਲ ਉਹਨਾਂ ਨੂੰ ਬੰਨ੍ਹ ਕੇ ਕੁੱਟਿਆ ਨਾ ਜਾਵੇ, ਤਸ਼ੱਦਦਾਂ ਨਾ ਕੀਤੀਆਂ ਜਾਣ। ਅਜਿਹੇ ਛੋਟੇ-ਛੋਟੇ ਬੱਚੇ ਜੋ ਸਾਡੇ ਦੇਸ਼ ਦਾ ਆਉਣ ਵਾਲਾ ਭਵਿੱਖ ਨੇ, ਉਹ ਕੁਰਾਹੇ ਨਾ ਪੈਣ, ਗਲਤ ਰਾਹ ਤੇ ਨਾ ਪੈਣ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਬੱਚੇ ਨੇ ਦਰਦ ਜੋ ਬਿਆਨ ਕੀਤਾ।
वहाँ पर मुझको बांध लिया था और मारा था, मेरे पैसे छीन लिए थे, फिर मुझको दे दिया था। तो तीन जना दूसरे कार वाले आए थे, उसने मुझको फिर पैसे लुटा दिए।
हम्म हम्म
वो मैं मुझको घर पे भेज दिया।
हम्म
फिर मुझको तीन चार थप्पड़ भी मारे थे टूल टैक्स वाले ने।
हम्म।
मेरा डैडी तो गुजर गया है, मैं ही जाता हूँ कल।
तो कितने बंदे ने वो कुटा आपको मारा?
दो जने ने।
हाँ, आपने उनको कुछ कहा?
नहीं, उनका नाम पता है मुझे।
हाँ, क्या नाम है?
एक का नाम पवन है, एक का नाम साहिल।
साहिल और पवन, है ना?
हाँ।
दोनों ने पीटा आपको, है ना?
हाँ, तीन चार थप्पड़ मारे थे।
ਗੁਰਪਿਆਰਿਓ, ਉਮੀਦ ਕਰਦੇ ਹਾਂ ਕਿ ਜੋ ਵੀ ਗੱਲਾਂ ਅਸੀਂ ਕਹੀਆਂ ਉਹਨਾਂ ਗੱਲਾਂ ਵੱਲ ਤੁਸੀਂ ਸਾਰੇ ਜ਼ਰੂਰ ਧਿਆਨ ਦੇਵੋਗੇ ਤੇ ਇਸ ਟੋਲ ਪਲਾਜ਼ਾ ਦੇ ਖਿਲਾਫ ਹੁਣ ਕੀ ਅੱਗੇ ਕਾਰਵਾਈ ਹੁੰਦੀ ਹੈ ਜਾਂ ਉਹਨਾਂ ਦੋਸ਼ੀ ਅਧਿਕਾਰੀਆਂ ਦੇ ਖਿਲਾਫ ਪੁਲਿਸ ਅਤੇ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ, ਇਹ ਵੀ ਆਉਣ ਵਾਲਾ ਵਕਤ ਤੈਅ ਕਰੇਗਾ। ਕਿਉਂਕਿ ਉਹ ਅਧਿਕਾਰੀ ਜਿਨ੍ਹਾਂ ਨੇ ਬੱਚੇ ਨੂੰ ਬੰਨਿਆ, ਬੱਚੇ ਦੇ ਨਾਲ ਕੁੱਟਮਾਰ ਕੀਤੀ, ਬੱਚੇ ਦੇ ਪੈਸੇ ਖੋਏ, ਉਹ ਦੋਸ਼ੀ ਹੈ ਨੇ ਅਤੇ ਉਹਨਾਂ ਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਹੋਣੀ ਚਾਹੀਦੀ ਹੈ। ਲਾਡੋਵਾਲ ਟੋਲ ਪਲਾਜ਼ਾ ਪਹਿਲਾਂ ਵੀ ਬਹੁਤ ਸਾਰੇ ਮਾਮਲਿਆਂ ਨੂੰ ਲੈ ਕੇ ਹਮੇਸ਼ਾ ਸੁਰਖੀਆਂ ਦੇ ਵਿੱਚ ਬਣਿਆ ਹੀ ਰਿਹਾ ਹੈ ਤੇ ਅਧਿਕਾਰੀਆਂ ਦੇ ਨਾਲ ਜਦੋਂ NRI ਅਤੇ ਕਾਉਂਸਲਰ ਨੇ ਗੱਲ ਕੀਤੀ ਤਾਂ ਟੋਲ ਪਲਾਜ਼ਾ ਦੇ ਅਧਿਕਾਰੀਆਂ ਨੇ ਆਪਣੀ ਗਲਤੀ ਮੰਨਣ ਦੀ ਬਜਾਏ ਉਹਨਾਂ ਦੇ ਨਾਲ ਹੀ ਬਹਿਸ ਕੀਤੀ, ਉਹਨਾਂ ਦੇ ਉੱਤੇ ਹੀ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ। ਇਸ ਵਾਰ ਸਬੂਤਾਂ ਦੇ ਨਾਲ, ਗਵਾਹਾਂ ਦੇ ਨਾਲ ਸਭ ਕੁਝ ਪੁਲਿਸ ਅਤੇ ਪ੍ਰਸ਼ਾਸਨ ਦੇ ਸਾਹਮਣੇ ਹੈ ਤੇ ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਅਤੇ ਪ੍ਰਸ਼ਾਸਨ ਇਸ ਟੋਲ ਪਲਾਜ਼ਾ ਦੇ ਵਿਗੜੇ ਅਧਿਕਾਰੀਆਂ ਖਿਲਾਫ ਕੀ ਕਾਰਵਾਈ ਕਰਦੇ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਨਾਂ ਕੀ ਹੈ ਤੇਰਾ? ਨਾਂ ਕੀ ਹੈ ਤੇਰਾ? ਨਾਂ ਦੱਸ।
ਨਾ ਮੇਰਾ ਸਰ ਰਾਹੁਲ ਆ।
ਰਾਹੁਲ ਹੈ। ਇਹਨੂੰ ਉਹ ਦੇਖੋ, ਉਹਦੇ ਹੱਥ ਦੇ ਕਿੰਨੇ ਬੰਨੇ ਹੋਆ।
ਤੇ ਬੰਦੇ ਆ ਕਿ ਕੀ ਆ? ਸ਼ਰਮ ਦਾ ਘਾਟਾ।
ਸਰ ਦੱਸੋ, ਆਪਾਂ ਕਿਹੜਾ ਇਹ ਬੱਚੇ ਆ, ਦੱਸੋ।
ਉਹ ਜਾ ਗਾ, ਮੈਨੂੰ ਬੋਲਣ ਦਾ ਤੈਨੂੰ ਪਤਾ ਸ਼ਰਮ ਦਾ ਇੰਨੀ ਅਕਲ ਹੁੰਦੀ ਮਾਰਿਆ ਇਹਨੂੰ ਬੰਦਾ।
ਉਹ ਦੇਖੋ, ਉਹਦੇ ਹੱਥ ਕੀ ਬਣੇ ਆ ਉਹਦੇ। ਦੀਦੇ ਤੈਨੂੰ ਹੱਥ ਦੀਦੇ ਤੈਨੂੰ ਬੰਨਿਆ ਤੇ ਇਹੀ।
ਉਹ ਨਹੀਂ ਸਰ ਬੰਨਿਆ ਆਪਾਂ ਇਹਨੂੰ, ਹੋਰ 2 ਮਿੰਟ ਵਾਸਤੇ ਸਿਰਫ।
ਸਾਨੂੰ ਕੀ ਪਤਾ ਕਿਹਦਾ ਕਾਹਦਾ ਬੰਨਿਆ, ਸਾਨੂੰ ਕੀ ਕਾਹਦਾ ਪਤਾ ਕਾਹਦਾ ਬੰਨਿਆ।
ਅਸੀਂ ਕਿਹੜਾ ਬੱਚੇ ਆ ਸਰ, ਆਪਾਂ ਇਹਨਾਂ ਨਾਲ
ਬੱਚੇ ਉਹਦੇ ਹੱਥ ਦੇ, ਜੇ ਤੈਨੂੰ ਬੰਨੀ ਤੇ ਬੰਨੀ ਤੈਨੂੰ।
ਤੈਨੂੰ ਗੱਲ ਸੁਣ, ਤੈਨੂੰ ਕੀ ਹੱਕ ਹੈ ਉਹਨੂੰ ਬੰਨਣ ਦਾ?
ਸਰ ਬੱਚੇ ਆ ਤਾਂ ਥੱਲੇ ਆ ਜਾਊਗਾ, ਆਪਾਂ ਤਾਂ ਇਹਨੂੰ ਤਾਂ ਬੰਨਿਆ।
ਤੇਰੇ ਕੋਲ ਹੱਕ ਹੈ ਕੋਈ? ਤੇਰੇ ਕੋਲ ਕੀ ਹੱਕ ਆ? ਤੂੰ ਕਿੱਦਾਂ ਉਹਨੂੰ ਬੰਨ ਸਕਦਾ? ਤੇਰੇ ਕੋਲ ਕੀ ਅਧਿਕਾਰ ਆ?
ਚਲੋ ਸਰ ਸੋਰੀ, ਆਪਾਂ ਤੁਹਾਨੂੰ ਲੱਗਦਾ ਵਾ ਆਪਾਂ ਇਹਨਾਂ ਬੱਚਿਆਂ ਨਾਲ ਮਾੜਾ ਕੀਤਾ, ਆਪਾਂ ਸੋਰੀ ਮੰਗਦੇ ਤਾਂ ਚਲੋ ਠੀਕ ਆ ਸਰ।
ਹੈ ਆਪਾਂ ਤੈਨੂੰ ਕੁੱਟਿਆ ਵੀ
ਆਹ ਟੋਲ ਪਲਾਜ਼ਾ ਹੀ, ਇੱਥੇ ਨਿਆਣਾ ਬੰਨਿਆ ਹੋਇਆ ਆਹ ਖੜੇ ਆ ਦੇਖੋ।
ਪੁੱਛ ਪੈਸੇ ਮੰਗਦੇ ਸਰ।
ਉਹ ਮੰਗੇ, ਤੁਸੀਂ ਨਹੀਂ ਮੰਗਦੇ,
ਤੂੰ ਹੀ ਨਹੀਂ ਮੰਗਦਾ, ਤੂੰ ਇਹ ਸ਼ਰਿਆ ਮੰਗਦੇ ਆ।
ਸਰ ਥੱਲੇ ਆ ਜਾਓ, ਕਿਤੇ ਗਰੀਬ ਬੱਚੇ ਆਏ ਝੁੱਗੀਆਂ 'ਚ ਰਹਿੰਦੇ ਆ, ਇਹਨਾਂ ਦੀ ਮੰਮੀਆਂ ਨੂੰ ਪਤਾ ਨਹੀਂਗਾ, ਇਹਨਾਂ ਦੇ ਮਾਵਾਂ ਨੂੰ ਪਤਾ, ਮੰਮੀ ਨੂੰ ਪਤਾ ਨਹੀਂ ਹੈਗਾ ਇਹ ਕਿੱਥੇ।
ਝੁੱਗੀਆਂ 'ਚ ਰਹਿੰਦੇ ਆ। ਉਹ ਤੈਂ ਗਲਤੀ ਕੀਤੀ ਆ,
ਚਲੋ ਸਰ ਮੈਂ ਸੋਰੀ ਮੰਗਦਾ ਤੁਹਾਡੇ ਕੋਲ, ਠੀਕ ਆ ਸਰ। ਇਹ ਇਹਨਾਂ ਦੇ ਹੈਗੇ ਆ, ਉਹਨਾਂ ਨੂੰ ਮੰਮੀ ਡੈਡੀ ਨੂੰ ਤਾਂ ਪਤਾ ਵੀ ਨਹੀਂ, ਪੜਨ ਆਉਂਦੇ ਆ ਸਰ ਇਹ।
ਤੂੰ ਆਪਣੇ ਦਾ ਫਿਕਰ ਕਰ ਲਈ, ਉਹੀ ਬਹੁਤ ਆ।
ਜੇ ਗਰੀਬ ਆ, ਕਿਸੇ ਨਾਲ ਧੱਕਾ ਨਹੀਂ ਕਰੀਦਾ ਹੁੰਦਾ। ਅੱਛਾ,
ਸਰ ਆਪਾਂ ਇਹਨਾਂ ਦੀ ਫਿਕਰ ਕਰੀਦਾ ਵਾ ਸਰ।
ਆਹ ਵੇਖ ਲਓ ਜੀ।
ਬਕਵਾਸ ਕਰਦਾ
Don't look me like that.
ਆਪਾਂ ਸਾਰਿਆਂ ਦਾ ਫਿਕਰ ਕਰੀਦਾ ਤੇ ਕਿਸੇ ਨੂੰ ਕੋਈ
ਚੱਲ
ਆ ਸਹੀ ਕੰਮ ਨਹੀਂ ਕੀਤਾ ਹੈਗਾ ਤੁਸੀਂ, ਪਤਾ ਤੁਹਾਨੂੰ ਸਹੀ ਕੰਮ ਨਹੀਂ ਕੀਤਾ ਹੈਗਾ।
ਗਲਤੀ ਹੁੰਦੀ ਆ।
ਕੀ ਸਹੀ ਨਹੀਂ ਕੀਤਾ?
ਆ ਜਿਹਨੂੰ ਬੰਨਿਆ
ਗੱਡੀ ਥੱਲੇ ਦੇ ਜ਼ਿੰਮੇਵਾਰ ਆ ਤੁਸੀਂ?
ਤੂੰ ਜ਼ਿੰਮੇਵਾਰ ਹੈ ਇਹਨੂੰ
ਜ਼ਿੰਮੇਵਾਰ ਆ ਤਾਂ ਤੁਸੀਂ ਪੁਲਿਸ ਨੂੰ ਕਾਲ ਕਰ,
ਤੁਸੀਂ
ਬੰਨਣ ਦਾ ਕੀ
ਪੁਲਿਸ ਨੂੰ ਕਾਲ ਕਰ, ਫਿਰ ਪੁਲਿਸ ਨੂੰ ਕਾਲ ਕਰ।
ਜ਼ਿੰਮੇਵਾਰ ਆ? ਤੁਸੀਂ ਜ਼ਿੰਮੇਵਾਰ ਆ? ਗੱਡੀ ਥੱਲੇ ਆ ਜੂਗੇ, ਜ਼ਿੰਮੇਵਾਰ ਆ।
ਨਹੀਂ, ਪੁਲਿਸ ਨੂੰ ਕਾਲ ਕਰ, ਫਿਰ
ਤੇਰੀ ਕੀ ਸਰਦਰਦੀ ਆ?
ਅਸੀਂ ਡਿਊਟੀ ਤੇ
ਪੁਲਿਸ ਨੂੰ ਕਾਲ ਕਰ।
ਤੂੰ ਕਾਹਦਾ ਜ਼ਿੰਮੇਵਾਰ ਆ?
ਵੀਰੇ, ਅਸੀਂ ਕਿੰਨੀ ਵਾਰ ਭਜਾਵਾਂਗੇ ਯਾਰ,
ਕਿੰਨੀ ਵਾਰ ਭਜਾਓ ਪੁਲਿਸ ਤੇ?
ਤੂੰ ਕਿ ਤੇਰਾ ਕੀ ਜ਼ਿੰਮੇਵਾਰ ਆ?
ਕਿੰਨੀ ਵਾਰ ਭਜਾਵਾਂਗੇ?
ਨਹੀਂ, ਬੰਨਣ ਦਾ ਤੈਨੂੰ ਕੀ ਹੱਕ ਆ ਤੂੰ ਛੱਡ।
ਵੀਡੀਓ ਬਣਾਉਣਾ ਭਾਜੀ ਇਹ ਨਹੀਂ ਹੁੰਦਾ, ਵੀਡੀਓ ਬਣਾਉਣੇ ਪਏ,
ਤੇਰੀ ਕੀ ਜ਼ਿੰਮੇਵਾਰੀ ਆ?
ਇਹ
ਠੀਕ
ਤੇਰੀ
ਤੇਰੀ
ਤੂੰ ਦੱਸ, ਤੂੰ ਬੰਨਣ ਦਾ
ਆ?
ਆ, ਠੀਕ ਹੈ।
ਕੀ ਜ਼ਿੰਮੇਵਾਰੀ ਆ?
ਕੀ ਹੱਕ ਆ?
ਅਸੀਂ ਸਹੀ ਇਹਨੂੰ ਦੋ ਵਾਰ ਭਜਾਇਆ, ਤਿੰਨ ਵਾਰ, ਚਾਰ, 25 ਵਾਰ, ਠੀਕ ਆ?
ਸਾਨੂੰ ਕੀ ਪਤਾ ਭਜਾਇਆ ਕਿ ਨਹੀਂ ਭਜਾਇਆ।